ਅਸੀਂ ਇੱਥੇ ਸਤਵਾਂ ਅਜੂਬਾ ਦਰਸ਼ਨ ਕਰਨੇ ਆਏ ਹਾਂ। ਤੁਸਾਂ ਨੇ ਬਹੁਤ ਜ਼ਿਆਦਾ ਸਾ- ਸਾਡੀ ਖਾਤਰਦਾਰੀ ਕੀਤੀ, ਬਹੁਤ ਵਧੀਆ ਲੱਗਿਆ ਤੁਸਾਂ ਦਾ ਇਹ ਚੀਜ਼ ਵੇਖ ਕੇ ਬਹੁਤ ਖੁਸ਼ ਹੋਏ ਹਾਂ, ਬਹੁਤ ਦਿਲ ਆਨੰਦ ਮਾਰਦਾ ਹੁਣ। ਹੁਣ ਸ਼ੁਕਰ ਹੈ ਰੱਬ ਦਾ ਕਿ ਤੁਸਾਂ ਨੇ ਸਾਰੇ ਗੁਰਦੁਆਰੇ ਸਾਨੂੰ ਵਿਖਾਏ। ਇਸ ਤੇ ਅਸੀਂ ਬਹੁਤ ਜ਼ਿਆਦਾ ਤੁਸਾਂ ਤੇ ਧੰਨ ਭਾਗੀ ਹਾਂ।
I am first surveyor and first visitor of eight wonder Virasat Khalsa behind us. ਸਾਨੂੰ ਬਹੁਤ ਮਾਣ ਹੈ ਇਸ ਪੰਜਾਬ ਸਰਕਾਰ ਦਾ ਕਿ ਇਹਨਾਂ ਨੇ ਸਾਡਾ ਵਧੀਆ ਪ੍ਰਬੰਧ ਕੀਤਾ ਹੈ। ਉੱਥੋਂ ਸਟਾਰਟ ਹੋਈ ਸੀ ਉੱਨੀ ਤਰੀਕ ਦੀ ਸ੍ਰੀਨਗਰ ਤੋਂ ਤੇ ਅੱਜ ਸਾਨੂੰ ਆਖਰੀ ਦਿਨ ਆ, ਅੱਜ ਕੱਲ੍ਹ ਅਸਾਂ ਇੱਥੋਂ ਸਾਰੇ ਚਲੇ ਜਾਣਾ ਤੇ ਸਾਨੂੰ ਬਹੁਤ ਵਧੀਆ ਲੱਗਿਆ ਜਿਹੜੀ ਟੀਮ ਸਾਡੇ ਨਾਲ ਜੁੜੀ ਹੈ ਪੰਜਾਬ ਸਰਕਾਰ ਦੀ, ਇਹਨੇ ਸਾਨੂੰ ਥੋੜ੍ਹਾ ਸਹਿਯੋਗ ਵੀ ਦਿੱਤਾ।
ਸਾਡੀ ਰਵਾਨਗੀ ਹੈ। ਸਾਡੀ ਸੰਗਤ ਪੂਰੀ ਦੀ ਪੂਰੀ ਖੁਸ਼ ਹੈ। ਸਾਨੂੰ ਬਹੁਤ ਜ਼ਿਆਦਾ ਸੇਵਾ ਤੁਸਾਂ ਦਿੱਤੀ ਹੈ, ਸ਼ੁਕਰ। ਅਸੀਂ ਕਸ਼ਮੀਰ ਤੋਂ ਆਏ ਹਾਂ, ਅਸੀਂ ਕਸ਼ਮੀਰੀ ਨਗਰੀ ਤੋਂ ਆ ਕੇ ਇੱਥੇ ਆਪਣੇ ਗੁਰੂਆਂ ਦੀ ਧਰਤੀ ਤੇ ਦੇਖਣਾ ਚਾਹੁੰਦੇ ਸੀ ਕੁਝ। ਹੁਣ ਸੋਹਣੀ ਤਰ੍ਹਾਂ ਦਰਸ਼ਨ ਕਰਕੇ ਸਾਡੇ ਨਾਲ ਬਜ਼ੁਰਗ ਹੀ ਹਨ, ਪਿੰਡ ਤੋਂ ਵੀ ਲੋਕ ਆਏ ਤੇ ਸੀ। ਅਸੀਂ ਚਾਹੁੰਦੇ ਸਾਂ ਇਹ ਦੇਖ ਕੇ ਕੀ ਭਰੋਸਾ ਹੈ ਅਗਲੇ ਸਾਲ ਦਾ ਸਾਡਾ ਕਿ ਆਵਾਂਗੇ ਨਾ ਆਵਾਂਗੇ, ਲੇਕਿਨ ਤੁਸਾਂ ਨੇ ਬਹੁਤ ਸੋਹਣੀ ਤਰ੍ਹਾਂ ਦਰਸ਼ਨ ਕਰਾਏ।
ਇੱਥੇ ਸਾਡੇ ਪੰਜਾਬ ਗੌਰਮੈਂਟ ਭਗਵੰਤ ਮਾਨ ਨੇ ਸਾਨੂੰ ਬੜਾ ਹੀ ਮਾਣ ਬਖਸ਼ਿਆ। ਇੱਥੇ ਕਸ਼ਮੀਰ ਸੰਗਤਾਂ ਦੀ ਬੜੀ ਹੀ ਆਦਰ ਖਾਦਰ ਕੀਤੀ, ਸਾਡੇ ਵਾਸਤੇ ਬੜਾ ਹੀ ਪ੍ਰੋਗਰਾਮ, ਚੰਗੇ ਪ੍ਰੋਗਰਾਮ ਸਨ। ਫਿਰ ਆਪਣੀ ਟੀਮ ਭੇਜ ਕੇ ਤੇ ਸਾਨੂੰ ਇਹਨਾਂ ਗੁਰਦੁਆਰਿਆਂ ਦੇ ਦਰਸ਼ਨ ਕਰਵਾਏ ਤੇ ਹੁਣ ਅਸੀਂ ਖਾਲਸਾ ਵਿਰਾਸਤ ਦੇਖਣ ਆਏ ਹਾਂ ਤੇ ਅਸੀਂ ਪੰਜਾਬ ਸਰਕਾਰ ਦਾ ਅਤੀ ਰਿਣੀ ਹਾਂ ਤੇ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਤੇ ਆਓ ਅਸੀਂ ਸਾਰੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਹੈ, ਤੇ ਆਓ ਅਸੀਂ ਸਾਰੇ ਸ਼ਾਮਲ ਹੋਈਏ ਤੇ ਗੁਰੂ ਜੀ ਦੀ ਖੁਸ਼ੀਆਂ ਪ੍ਰਾਪਤ ਕਰੀਏ, ਨੌਵੇਂ ਮਹੱਲੇ ਦਾ ਜਾਪ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।